ਵਿਚੋਲਣ ਨਾਲ ਮਿਲਾ ਦਾਂਗੇ ਤੁਹਾਨੂੰ। ਕਹਿੰਦੇ ਲਵ ਮੈਰਿਜ ਨਹੀਂ ਕੋਈ।
ਜਿੱਥੇ ਬੀਤੇ ਦਿਨੀ ਬਲਕਰਨ ਤੇ ਗੁਰਸ਼ਰਨ Gaggu ਤੇ Motte ਵੱਲੋਂ ਆਪਣੀ ਭੈਣ ਦਾ ਵਿਆਹ ਧੂਮ-ਧਾਮ ਦੇ ਨਾਲ ਕੀਤਾ ਗਿਆ, ਉੱਥੇ ਹੀ ਲੋਕਾਂ ਦੇ ਵੱਲੋਂ ਉਹਨਾਂ ਨੂੰ ਕਮੈਂਟਾਂ ਦੇ ਵਿੱਚ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ ਹਨ ਤੇ ਭੈਣ ਨੂੰ ਕਾਫੀ ਜ਼ਿਆਦਾ ਸ਼ੁਭ ਕਾਮਨਾਵਾਂ ਲੋਕਾਂ ਦੇ ਵੱਲੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਹਨ। ਤੇ ਉੱਥੇ ਕੁਝ ਕੁ ਲੋਕਾਂ ਦੇ ਵੱਲੋਂ ਇਹ ਪੁੱਛਿਆ ਜਾ ਰਿਹਾ ਹੈ ਕਮੈਂਟਾਂ ਦੇ ਵਿੱਚ ਕਿ ਭੈਣ ਦੀ ਲਵ ਮੈਰਿਜ ਹੋਈ ਹੈ ਜਾਂ ਅਰੇਂਜ ਮੈਰਿਜ ਹੋਈ ਹੈ। ਤਾਂ ਇਸ ਤੋਂ ਬਾਅਦ ਜਿਹੜਾ ਗੁਰਸ਼ਰਨ ਨੇ ਚੁੱਪੀ ਤੋੜੀ, ਉਸਨੇ ਆਪਣੀ ਭੈਣ ਦੇ ਵਿਆਹ ਦਾ ਜਿਹੜਾ ਸਾਰਾ ਸੱਚ ਦੱਸ ਦਿੱਤਾ ਕਿ ਉਸ ਦੀ ਭੈਣ ਦੀ ਲਵ ਮੈਰਿਜ ਹੋਈ ਹੈ ਜਾਂ ਅਰੇਂਜ ਮੈਰਿਜ ਹੋਈ ਹੈ। ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟਾਂ ਦੇ ਵਿੱਚ ਸਨੈਪਚੈਟ ਤੇ ਵੀ ਪੁੱਛਿਆ ਜਾ ਰਿਹਾ ਹੈ ਕਿ ਤੁਹਾਡੀ ਭੈਣ ਦੀ ਲਵ ਮੈਰਿਜ ਹੋਈ ਹੈ ਜਾਂ ਅਰੇਂਜ ਮੈਰਿਜ। ਤਾਂ ਇੰਸਟਾਗ੍ਰਾਮ ਤੇ ਵੀ ਲੋਕਾਂ ਦੇ ਵੱਲੋਂ ਜਿਹੜਾ ਕਾਫੀ ਜ਼ਿਆਦਾ ਪੁੱਛਿਆ ਜਾ ਰਿਹਾ ਸੀ ਕਿ ਲਵ ਮੈਰਿਜ ਹੋਈ ਹੈ ਜਾਂ ਅਰੇਂਜ ਮੈਰਿਜ ਹੋਈ ਹੈ। ਤਾਂ ਇਸ ਤੋਂ ਬਾਅਦ ਗੁਰਸ਼ਰਨ ਨੇ ਆਪਣੀ ਸਨੈਪਚੈਟ ਤੇ ਵਲੌਗ ਦੇ ਰੂਪ ਦੇ ਵਿੱਚ ਵੀ ਲੋਕਾਂ ਨੂੰ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਸ ਦੀ ਭੈਣ ਆ ਜਿਹੜੀ ਲਵ ਮੈਰਿਜ ਕਰਵਾ ਕੇ ਸਹੁਰੇ ਘਰ ਦੇ ਵਿੱਚ ਗਈ ਹੈ ਜਾਂ ਅਰੇਂਜ ਮੈਰਿਜ ਕਰਵਾ ਕੇ, ਕਿਉਂਕਿ ਬੀਤੇ ਦਿਨੀ ਉਸ ਦੀ ਭੈਣ ਆ ਜਿਹੜੀ ਘਰ ਦੇ ਵਿੱਚ ਆਈ ਸੀ। ਘਰ ਦੇ ਵਿੱਚ ਆਉਣ ਤੋਂ ਬਾਅਦ ਉਹ ਆਉਂਦਿਆਂ ਸਾਰ ਹੀ ਰੋਣ ਲੱਗ ਗਈ ਸੀ, ਕਿਉਂਕਿ ਧੀਆਂ ਨੂੰ ਜਿਹੜਾ ਮਾਪਿਆਂ ਦਾ ਪਿਆਰ ਹਮੇਸ਼ਾ ਹੀ ਹੁੰਦਾ ਹੈ ਤੇ ਕਦੇ ਵੀ ਇਹ ਜਿਹੜਾ ਮਾਪਿਆਂ ਦਾ ਪਿਆਰ ਉਹ ਨਹੀਂ ਘਟਦਾ। ਤੇ ਹੁਣ ਗੁਰਸ਼ਰਨ ਨੇ ਆਪਣੀ ਭੈਣ ਦੀ ਅਰੇਂਜ ਤੇ ਲਵ ਮੈਰਿਜ ਵਿੱਚੋਂ ਜਿਹੜਾ ਸਾਰਾ ਸੱਚ ਉਹ ਦੱਸ ਦਿੱਤਾ ਹੈ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਨਹੀਂ ਭੈਣ, ਲਵ ਮੈਰਿਜ ਕੀਤੇ ਆ, ਵਿਚੋਲਣ ਨਾਲ ਮਿਲਾ ਦਾਂਗੇ ਤੁਹਾਨੂੰ। ਕਹਿੰਦੇ ਲਵ ਮੈਰਿਜ ਨਹੀਂ ਕੋਈ, ਲਵ ਮੈਰਿਜ ਨਹੀਂ ਜੀ, ਅਰੇਂਜ ਮੈਰਿਜ। ਨਹੀਂ ਭੈਣ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।